ਵਾਹਿਗੁਰੂ ਜੀ। ਅੱਜ ਭਾਈ ਘਨੱਈਆ ਜੀ ਸੇਵਾ ਸੋਸਾਇਟੀ Khanna ਦੀ team ਪਹੁੰਚੀ ਹੈ ਸਿੱਖ ਕੌਮ ਦੇ ਮਹਾਨ ਜਰਨੈਲ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਉਹ ਸ਼ਹੀਦੀ ਅਸਥਾਨ ਤੇ, ਜਿੱਥੇ ਬਾਬਾ ਸ਼ਾਮ ਸਿੰਘ ਅਟਾਰੀ ਜੀ ਨੇ ਸਿੱਖ ਰਾਜ ਦੀ ਅੰਤਿਮ ਲੜਾਈ ਅੰਗਰੇਜ਼ਾਂ ਦੇ ਨਾਲ ਲੜੀ ਤੇ ਬੜੀ ਹੀ ਬਹਾਦਰੀ ਨਾਲ ਲੜਦੇ ਹੋਏ ਸ਼ਹੀਦ ਹੋ ਗਏ ਸਨ। ਇਤਿਹਾਸ ਗਵਾਹ ਹੈ, ਇੱਥੋਂ ਦੇ ਵਾਸੀ ਵੀ ਦੱਸਦੇ ਹਨ, ਗੱਦਾਰੀ ਕੀਤੀ ਗਈ ਸੀ, ਜਿਸ ਕਾਰਨ ਇਸ ਲੜਾਈ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪਰ ਸ਼ਹੀਦ ਹੋਣ ਤੋਂ ਪਹਿਲਾਂ ਬਾਬਾ ਸ਼ਾਮ ਸਿੰਘ ਅਟਾਰੀ ਜੀ ਨੇ ਅੰਗਰੇਜ਼ ਹਕੂਮਤ ਦੇ ਤੀਹ ਤੋਂ ਵੱਧ ਅਫਸਰ ਮੌਤ ਦੇ ਘਾਟ ਉਤਾਰ ਦਿੱਤੇ ਸਨ। ਇਸ ਲੜਾਈ ਤੋਂ ਬਾਅਦ ਪੰਜਾਬ ਅੰਗਰੇਜ਼ ਹਕੂਮਤ ਦੇ ਅਧੀਨ ਹੋ ਗਿਆ ਸੀ। ਇਸ ਸਥਾਨ ਤੇ ਬਹੁਤ ਹੀ ਖੂਬਸੂਰਤ ਗੁਰਦੁਆਰਾ ਬਣਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਇਹ ਉਹ ਸਥਾਨ ਜਿੱਥੇ ਸੰਗਤਾਂ ਲੰਗਰ ਛਕਦੀਆਂ ਹਨ। ਬਹੁਤ ਹੀ ਸੁੰਦਰ ਲੰਗਰ ਘਰ, ਬਹੁਤ ਹੀ ਸੁੰਦਰ। ਅਸੀਂ ਜਾਣਾਂਗੇ ਸਰੋਵਰ ਦੀ ਰੂਪਰੇਖਾ ਤਿਆਰ ਕੀਤੀ ਹੋਈ ਹੈ, ਨਿਰਮਲ ਜਲ। ਇਸ ਪਾਸੇ ਸਾਹਮਣੇ ਤੁਸੀਂ ਬਾਗਬਾਨੀ ਦੇਖ ਰਹੇ ਹੋ, ਨਿਸ਼ਾਨ ਸਾਹਿਬ ਵੀ ਉੱਪਰ ਝੂਲ ਰਹੇ ਨੇ। ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਨਾਂ ਤੇ ਇਹ ਪਾਰਕ ਹੈ, ਇਹ ਬਗੀਚੀ ਹੈ। ਅੰਮ੍ਰਿਤ ਛਕੋ, ਸਿੰਘ ਸੱਜੋ, ਜਿੱਤ ਦੇ ਨਿਸ਼ਾਨ, ਪੰਥ ਕੀ ਜੀਤ। ਬਹੁਤ ਹੀ ਸੁੰਦਰ ਇਹ ਬਗੀਚੀ ਤਿਆਰ ਕੀਤੀ ਗਈ ਹੈ। ਵਾਹਿਗੁਰੂ ਜਪੋ। ਇਸ ਪਾਸੇ ਕੜਾਹ ਪ੍ਰਸ਼ਾਦ ਦੀ ਪਰਚੀ ਲਈ ਜਾਂਦੀ ਹੈ। ਇਹ ਹੈ ਜੀ ਉਹ ਖੂਬਸੂਰਤ ਪਾਰਕ ਜਰਨੈਲ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦੀ ਯਾਦ ਵਿੱਚ ਬਣਾਇਆ ਗਿਆ ਖੂਬਸੂਰਤ ਪਾਰਕ। ਬਹੁਤ ਹੀ ਵਿਸ਼ਾਲਕਾਏ ਅੰਬ ਦਾ ਰੁੱਖ ਇੱਥੇ ਲੱਗਿਆ ਹੋਇਆ ਤੇ ਸਾਹਮਣੇ ਸਾਡੇ ਯੋਧੇ ਬੈਠੇ ਨੇ, ਰਜਨੀਸ਼ ਚੰਦਨ, ਜਤਿੰਦਰ ਸਿੰਘ ਮੈਮੀ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਅਸੀਂ ਚੱਲ ਕੇ ਆਏ ਹਾਂ। ਵਾਹਿਗੁਰੂ ਵੱਲੋਂ ਸਾਨੂੰ ਇਹ ਨਸੀਬ ਹੋਇਆ ਵੀ ਅਸੀਂ ਸਾਡੇ ਇਸ ਇਤਿਹਾਸ ਨਾਲ ਜੁੜੀਏ ਤੇ ਦਰਸ਼ਨ ਕਰੀਏ ਗੁਰਦੁਆਰਾ ਸਾਹਿਬ ਦੇ। ਤੁਸੀਂ ਇਸ ਗੁਰਦੁਆਰਾ ਸਾਹਿਬ ਦੀ ਜੋ ਇਤਿਹਾਸ ਹੈ ਉਸ ਬਾਰੇ ਸੰਗਤਾਂ ਨੂੰ ਜਾਣੂ ਕਰਾਓ। ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈ ਬਾਬਾ ਜੀ?
ਇਹ ਗੁਰਦੁਆਰੇ ਦਾ ਅੰਗਰੇਜ਼ਾਂ ਨਾਲ ਇੱਥੇ ਜੰਗ ਹੋਇਆ ਜੀ।
ਅੰਗਰੇਜ਼ਾਂ ਨਾਲ ਜੰਗ ਹੋਇਆ ਸੀ।
ਹਾਂਜੀ ਹਾਂਜੀ ਹਾਂ।
ਤੇ
ਇੱਥੇ ਬਹੁਤ ਗਦਾਰੀ ਹੋਈ।
ਹਾਂਜੀ।
ਇੱਥੇ ਅੰਗਰੇਜ਼ਾਂ ਜਿਹੜੇ ਅਮ, ਗਦਾਰ ਸੀ, ਉਹਨਾਂ ਰੱਜ ਕੇ ਗਦਾਰੀ ਕੀਤੀ ਇੱਥੇ।
ਹਾਂਜੀ।
ਉੱਥੇ ਜਾਣ ਲੱਗੇ ਅਮ, ਬੀੜੀਆਂ ਦਾ ਪੁੜ ਵੀ ਰੋੜ ਗਏ।
ਹਾਂਜੀ।
ਅਸਲੇ ਦੇ ਥਾਂ ਇੱਥੇ ਅਮ, ਸਰ੍ਹੋਂ ਘੱਲੀ।
ਹਾਂਜੀ।
ਤੇ ਫੇਰ ਜੰਗ ਹਰਾਇਆ, ਹਰਿਆ ਨਹੀਂ, ਜੰਗ ਹਰਾਇਆ ਵਾ।
ਉਹ ਆਪਣਿਆਂ ਨੇ ਮਿਲ ਕੇ ਹਰਾਇਆ?
ਆਪਣਿਆਂ ਨੇ ਮਿਲ ਕੇ ਹਰਾਇਆ।
ਉਹ ਕੌਣ ਸੀ, ਕੀ ਨਾਮ ਸੀ ਤੁਹਾਡੇ ਹੈ ਕੁਝ ਯਾਦ?
ਉਹ ਅਮ, ਇੰਨਾ ਤਾਂ ਨਹੀਂ ਸੀ, ਪੜ੍ਹੇ ਨਹੀਂ ਨਾ।
ਹਾਂ।
ਤੇ ਇੰਨਾ ਵੀ ਧਿਆਨ ਸਿੰਘ ਡੋਗਰੇ ਨੇ ਹੀ ਰਾ- ਜੰਗ ਹਰਾਇਆ।
ਠੀਕ ਹੈ।
ਧਿਆਨ ਸਿੰਘ ਡੋਗਰਾ ਹੀ।
ਤੇ ਇੱਥੇ ਇੱਥੇ ਹੀ ਸ਼ਹੀਦੀ ਪ੍ਰਾਪਤ ਕੀਤੀ ਸੀ ਬਾਬਾ ਜੀ ਨੇ?
ਇੱਥੇ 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 ਜੀ।
ਤੇ ਉਸ ਤੋਂ ਪਹਿਲਾਂ ਇੱਥੇ ਕਿੰਨੇ ਕੁ ਉਹਨਾਂ ਨੇ, ਜਦੋਂ ਕਹਿੰਦੇ ਆ ਜੀ ਅਹ ਸਵਾ ਲੱਖ ਸੇ ਇੱਕ ਲੜਾਊਂ, ਤਾਂ ਬਾਬਾ ਸ਼ਾਮ ਸਿੰਘ ਅਟਾਰੀ ਜੀ ਨੇ ਵੀ ਇੱਥੇ ਸੁਣਨ ਵਿੱਚ ਆਂਦਾ ਵੀ ਬਹੁਤ ਹੀ ਦਲੇਰੀ ਨਾਲ ਇੱਥੇ ਜੰਗ ਲੜਿਆ ਸੀ।
ਹਾਂਜੀ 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 ਹਾਂ, ਬੜਾ ਬੜਾ ਜੀ, ਬੜਾ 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 ਬਹੁਤ ਦਲੇਰੀ ਨਾਲ, ਬਹੁਤ ਦਲੇਰੀ ਨਾਲ। ਜਦੋਂ ਜਦੋਂ ਉਹਨਾਂ ਤੇ ਆਖਿਆ ਨਾ ਸਿੰਘਾਂ ਨੇ ਵੀ ਜਾਂ ਤੁਸੀਂ ਤੋਪ ਕਿਉਂ ਨਹੀਂ ਚਲਾਉਂਦੇ?
ਹਾਂਜੀ।
ਉਹਨਾਂ ਹਾਂ ਤੋਪ ਕੀ ਚਲਾਈਏ, ਇੱਕ ਗੋਲਾ, ਇੱਕ ਗੋਲਾ ਜੇ ਆਂਹਦੇ ਆ ਤੇ ਅੰਗਰੇਜ਼ਾਂ ਦੀ ਫੌਜ ਮਾਰ ਦਿੰਦੇ ਆ, ਉਡਾ ਦਿੰਦੇ ਆ, ਤੇ ਜੇ ਆਂਹਦੇ ਜੋ ਤੇ ਤੋਪ ਚੱਲਣੋਂ ਬੰਦ ਕਰ ਦਿੰਦੇ ਆ।
ਹੂੰ। ਹੂੰ। ਹੂੰ।
ਤੇ ਬਾਪੂ ਸ਼ਾਮ ਸਿੰਘ ਅਟਾਰੀ ਵਾਲੇ ਨੇ ਆਖਿਆ ਵੀ ਉਹਨਾਂ ਦੀ ਤੋਪ ਬੰਦ ਕਰ। ਫਿਰ ਦੱਸਦੇ ਵੀ ਉਹ ਜਦੋਂ ਜਿਹੜਾ ਗੋਲਾ ਸੀ ਨਾ, ਉਹ ਤੋਪ ਦੇ ਮੂੰਹ 'ਚ ਮਾਰਿਆ, ਤੋਪ ਚੱਲਣ ਜੋਗੀ ਨਹੀਂ ਰਹੀ, ਮੁੜ ਕੇ ਤੋਪ ਨਹੀਂ ਚੱਲੀ।
ਹੂੰ। ਹਾਂਜੀ। ਅੱਛਾ ਜੀ।
ਮੁੜ ਕੇ ਉਹਨੇ ਕਿਹਾ ਵੀ ਆਪਣੇ ਹੁਣ ਹੱਥੀਂ ਲੜਾਈ ਆ। ਫਿਰ ਹੱਥੀਂ ਲੜਾਈ ਹੋਈ ਆ ਤਲਵਾਰਾਂ ਦੀ, ਕਿਰਪਾਨਾਂ ਦੀ, ਬਰਛ।